ਆ ਕੇ ਆਪਣੀ ਮੌਕੇ ਤੇ ਪੂਰੀ ਤਸੱਲੀ ਕਰਕੇ ਲੈ ਜਾਓ। ਸੱਠ ਪੈਸੇ ਟਾਇਰ ਆ ਬਾਈ, ਫਸਟ ਓਨਰ ਹੈ, ਪਹਿਲੇ ਮਾਲਕਾਂ ਦੇ। ਆਪਾਂ ਜੋ ਵੀ ਤੁਹਾਨੂੰ ਐਫੀਡੈਵਿਟ ਪ੍ਰੂਫ ਤੁਹਾਨੂੰ ਸਾਰਾ ਕੁਝ ਦਵਾ ਦਾਂਗੇ। ਇੱਕ ਸੱਤਰ ਮੁੱਲ ਹੈ ਇਹਦਾ, ਆਪਾਂ ਤੁਹਾਨੂੰ ਵਧੀਆ ਮਾਣ ਤਾਣ ਕਰਕੇ ਟਰੈਕਟਰ ਮੌਕੇ ਤੇ ਦੇ ਦਾਂਗੇ। ਪੰਜਾਬ ਨੰਬਰ ਆ ਬਾਈ, ਪੂਰਾ ਟਰੈਕਟਰ ਘੈਂਟ ਹੈ, ਚੱਲ ਚਲਾਵੇ ਦਾ, ਇੰਜਣ ਉਂਜਣ ਦਾ ਪੂਰਾ ਵਧੀਆ ਟਰੈਕਟਰ ਹੈ। ਟਰੈਕਟਰ ਦੀ ਬਲੋ ਸ਼ਲੋ ਜਮਾ ਨਹੀਂ ਹੈਗੀ ਬਾਈ। ਇਹ ਦਸ ਮਿੰਟ ਵੀਹ ਮਿੰਟ ਟਰੈਕਟਰ ਨੂੰ ਗਰਮ ਕਰ ਲਿਓ, ਅੱਧਾ ਘੰਟਾ ਗਰਮ ਕਰ ਲਿਓ, ਟਰੈਕਟਰ ਜਮਾ ਸੁੱਕਾ ਏ, ਭਾਫ ਭੂਫ ਨਹੀਂ ਹੈਗੀ ਟਰੈਕਟਰ ਦੀ। ਗਾਰੰਟੀ ਵਾਲਾ ਟਰੈਕਟਰ ਹੈ ਵੀਰੇ। ਆਹ ਦਿਖਾ ਦੇ ਰੰਗ ਦੇਖ, ਪੈਦਾਨਾਂ ਤੇ ਪਿਆ ਜਮਾ ਨਵਿਆਂ ਵਰਗਾ ਹੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਤੁਹਾਡੇ ਵਾਸਤੇ ਜਮਾਂ ਹੀ ਨਵੇਂ ਫਰੈਸ਼ ਪੀਸ ਟਰੈਕਟਰ ਲੈ ਕੇ ਆਏ ਆ। ਤੇ ਸਭ ਤੋਂ ਪਹਿਲਾਂ ਮਿਲੋ ਛੋਟੇ ਵੀਰ ਕਰਨਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਬਾਈ ਆਪਾਂ ਵੀਡੀਓ ਬਣਾ ਰਹੇ ਆ ਅੱਜ ਵਾਲੇ ਦਿਨ ਦੀ, ਉਹ ਜਮਾਂ ਹੀ ਤਾਜ਼ੀ ਵੀਡੀਓ। ਤੁਹਾਨੂੰ ਟਰੈਕਟਰ ਦਿਖਾਉਣੇ ਆਪਾਂ ਨੇ ਚਾਰ ਪੰਜ ਚਾਰ ਪੰਜ ਆ ਟਰੈਕਟਰ ਹੈਗੇ ਆਪਣੇ ਕੋਲ। ਇਹ ਰੇਟ ਰੂਟ ਆਪਾਂ ਤੁਹਾਨੂੰ ਜਮਾਂ ਹੀ ਘੈਂਟ ਘੈਂਟ ਦੇਣੇ ਆ। ਠੀਕ ਹੈ ਜੀ।
ਜਾਇਜ਼ ਰੇਟ।
ਜਿਹੜੇ ਵੀਰ ਨੇ ਲੈਣੇ ਹੋਏ ਆਪਣੇ ਨਾਲ ਫੋਨ ਤੇ ਗੱਲਬਾਤ ਕਰ ਲਿਓ, ਟਰੈਕਟਰਾਂ ਬਾਰੇ ਜਾਣਕਾਰੀ ਦਵਾਂਗੇ ਵੀਡੀਓ ਦੇ ਵਿੱਚ। ਤੇ ਇੱਕ ਆਪਾਂ ਤੁਹਾਨੂੰ ਦਿਖਾਉਣਾ ਪੰਜ ਸੌ ਪਚਾਸੀ, ਅੱਠ ਸੌ ਪਚਵੰਜਾ, ਫਾਰਮ ਟਰੈਕ ਸੱਠ, ਇੰਡੋ ਫਾਰਮ ਤੇ ਇੱਕ ਸੋਨਾਲੀਕਾ ਸੱਤ ਸੌ ਚਾਲੀ।
ਫਾਰਮ ਟਰੈਕ ਸੱਠ, ਇੰਡੋ ਫਾਰਮ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਸੋਨਾਲੀਕਾ ਸੱਤ ਸੌ ਚਾਲੀ ਦੇ। ਕਰਨ ਵੀਰ ਆ ਜਾ ਵੀਰੇ।
ਚਲੋ ਫਿਰ ਚਲੋ।
ਇਹ ਟਰੈਕਟਰ ਵੀਰੇ ਦੋ ਹਜ਼ਾਰ ਚਾਰ ਮਾਡਲ ਹੈ। ਠੀਕ ਹੈ ਜੀ। ਫਸਟ ਓਨਰ ਹੈ ਟਰੈਕਟਰ ਇਹ, ਲੋਕਲ ਨੰਬਰ ਹੈ। ਠੀਕ ਹੈ ਜੀ। ਟਰੈਕਟਰ ਸਾਰਾ ਓਰੀਜਨਲ ਹੈ ਵੀਰੇ, ਸਿਰਫ ਮਗਰਾਲਾਂ ਤੇ ਬੰਦੇ ਨੇ ਰੰਗ ਜਿਹਾ ਮਾਰਿਆ ਹੋਇਆ ਤੇ ਬਸ, ਬਾਕੀ ਟਰੈਕਟਰ ਮਤਲਬ ਕਿ ਪੂਰਾ ਓਕੇ ਆ।
ਦਿਖਾ ਦੇ ਫਿਰ, ਦਿਖਾ ਦੇ। ਟਾਇਰ ਵੀ ਦਿਖਾ ਦੇ।
ਠੀਕ ਹੈ ਜੀ। ਚੱਲ ਚਲਾਵੇ ਦਾ, ਟਾਇਰਾਂ ਦੀ ਕੰਡੀਸ਼ਨ ਸੱਠ ਪੈਂਹਠ ਪੈਸੇ ਆ ਬਾਈ ਗੁੱਡੀਅਰ ਦੇ। ਵੀਰੇ, ਰਿੰਮਾਂ ਦਾ ਰੰਗ ਦਿਖਾ ਟਰੈਕਟਰ ਦੇਖ, ਐਨ ਕਿਆ ਘੈਂਟ ਰੰਗ ਪਿਆ। ਸੋਨਾਲੀਕਾ ਸੱਤ ਸੌ ਚਾਲੀ, ਰੰਗ ਦੇਖੋ ਟਰੈਕਟਰ ਦਾ ਕਿੰਨਾ ਘੈਂਟ ਆ ਬਾਈ। ਠੀਕ ਹੈ ਜੀ। ਇਹ ਰੰਗ ਬਾਈ ਜਦ ਵੀ ਉਸ ਟਾਈਮ ਆਰਡਰ ਤੇ ਆਉਂਦੇ ਤੇ।
ਜ਼ਿਆਦਾ।
ਬਾਕੀ ਮੇਰਾ ਵੀਰ ਕਰਨਵੀਰ ਜਾਣਕਾਰੀ ਦਊਗਾ ਥੋੜੀ ਬਹੁਤ। ਵੀਰੇ, ਦੱਸੋ ਮਾੜਾ ਮੋਟਾ ਟਰੈਕਟਰ ਬਾਰੇ, ਪਾਓ ਚਾਨਣਾ।
ਵੀ ਟਰੈਕਟਰ ਬਹੁਤ ਸਾਫ਼ ਹੈ, ਕੰਡੀਸ਼ਨ ਪੱਖੋਂ ਵੀ ਠੀਕ ਹੈ, ਦੇਖੋ ਜੀ।
ਹਾਂ, ਠੀਕ ਹੈ ਜੀ।
ਇੰਜਣ ਵੀ ਠੀਕ ਹੈ, ਮਤਲਬ ਲੀਕੇਜ ਲੂਕੇਜ ਨਹੀਂ ਹੈ ਇੰਨੀ।
ਠੀਕ ਹੈ ਵੀਰੇ। ਅਜੇ ਬਾਈ ਆਪਣੇ ਕੋਲ ਟਰੈਕਟਰ ਆਪਾਂ ਨੇ ਵਿੱਚੇ ਕੱਟਿਆ, ਇਹ ਧੋਤਾ ਵੀ ਨਹੀਂ ਹੈਗਾ ਜੇ ਟਰੈਕਟਰ।
ਬਾਕੀ ਹਾਂ, ਵਿੱਚੇ ਕੱਟਿਆ ਜੇ।
ਠੀਕ ਆ।
ਹੂੰ।
ਮੈਸੀ ਇੰਜਣ ਚ ਆ, ਸਵਰਾਜ ਵਾਲਾ ਗੇਅਰ ਹੈ ਇਹਨੂੰ।
ਮੈਸੀ ਇੰਜਣ ਹੈ। ਤੇਲ ਖਰਚਾ ਵੀ ਠੀਕ ਹੈ ਇਹਦਾ। ਮੈਸੀ ਇੰਜਣ
ਤੇਲ ਖਰਚਾ ਤਾਂ ਤੂੰ ਐਂ ਕਹਿੰਦਾ ਵੀ ਦਸ ਵਾਰ ਤੇਲ ਸੁੰਘਦਾ ਹੀ ਆ। ਇੱਕ ਮੈਨੂੰ ਬਾਈ ਨੇ ਮੈਸੇਜ ਕਰਿਆ ਵਾ, ਮੈਂ ਪਰਸੋਂ ਵੀਡੀਓ ਪਾਈ ਤੀ ਚਾਰ ਸੌ ਪਝੱਤਰ ਦੀ, ਮੈਂ ਉਹ 'ਚ ਮਾੜਾ ਜਿਹਾ ਕਹਿ ਤਾ, ਚਲੋ ਕਹਿਣਾ ਹੀ ਪੈਂਦਾ ਵੀ ਟਰੈਕਟਰ ਤੇਲ ਘੱਟ ਖਾਂਦਾ।
ਸੁੰਘਦਾ ਹੀ ਹੈ।
ਬਾਈ ਕਹਿੰਦਾ ਇਹ ਤਾਂ ਕਹਿੰਦਾ ਹਵਾ ਨਾਲ ਹੀ ਚੱਲਦਾ।
ਹਾਂ ਹਾਂ,
ਮੈਨੂੰ ਹਾਸੀ ਬਹੁਤ ਆ ਬਾਈ ਕਮੈਂਟ ਪੜ੍ਹ ਕੇ।
ਦੇਖ ਲੈ, ਸਟਾਰਟ ਕਰਕੇ ਦੇਖ ਲਓ।
ਵੀਰੇ, ਟਰੈਕਟਰ ਦੀ ਸਟਾਰਟਿੰਗ ਚੈੱਕ ਕਰਾਉਣੀ ਆਪਾਂ ਤੁਹਾਨੂੰ। ਲੋ ਜੀ,
ਪਿੱਛੇ ਦਿਖਾ ਫਿਰ, ਪਿੱਛੇ ਤੋਂ।
ਲੋ ਬਾਈ ਵੀਰੇ, ਪਿੱਛੋਂ ਵੀ ਦਿਖਾ ਦੇ ਹੁੱਕ ਹੱਕ ਸਾਰਾ ਕੁਝ।
ਪਿੱਛੋਂ ਦਾ ਸਾਫ ਪਿਆ ਐਨ।
ਠੀਕ ਹੈ ਜੀ। ਤੇ ਬਾਕੀ ਬ੍ਰੇਕਾਂ ਬਰੂਕਾਂ ਆਪਾਂ ਤੁਹਾਨੂੰ ਚੈੱਕ ਕਰਾਈਆਂ, ਜਮਾਂ ਹੀ ਸੁੱਕੀਆਂ ਬ੍ਰੇਕਾਂ ਸੁੱਕੀਆਂ, ਪਰ ਲੱਗਦੀਆਂ ਤੇਲ ਮੰਗਣਾ ਬਾਈ।
ਤੇਲ ਬ੍ਰੇਕਾਂ।
ਇਧਰੋਂ ਵੀ ਦਿਖਾ ਦੇ ਵੀਰੇ ਬਾਡੀ ਬੂਡੀ ਲਾਈਨ ਦਾ ਰੰਗ ਸਾਰਾ। ਠੀਕ ਹੈ ਜੀ। ਲਿਫਟ ਪੰਪ ਇਹਦਾ ਚੇਂਜ ਹੋਇਆ ਹੋਇਆ ਬਾਈ। ਕਰਨ ਵੀਰੇ, ਇਹਦਾ ਰੇਟ ਦੱਸ ਦਈਏ ਵੀਰੇ।
ਦੱਸੋ ਜੀ ਦੱਸੋ।
ਰੇਟ ਹੈਗਾ, ਮੁੱਲ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਬਾਈ। ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਹੋ ਜਾਊਗਾ। ਟਰੈਕਟਰ ਪੂਰਾ ਵਧੀਆ, ਆ ਕੇ ਆਪਣੀ ਮੌਕੇ ਤੇ ਪੂਰੀ ਤਸੱਲੀ ਕਰਕੇ ਲੈ ਜਾਓ। ਸੱਠ ਪੈਸੇ ਟਾਇਰ ਆ ਬਾਈ, ਫਸਟ ਓਨਰ ਹੈ, ਪਹਿਲੇ ਮਾਲਕਾਂ ਦੇ। ਆਪਾਂ ਜੋ ਵੀ ਤੁਹਾਨੂੰ ਐਫੀਡੈਵਿਟ ਪ੍ਰੂਫ ਤੁਹਾਨੂੰ ਸਾਰਾ ਕੁਝ ਦਵਾ ਦਾਂਗੇ। ਠੀਕ ਹੈ। ਉਹਦੇ ਬਾਅਦ ਇੰਡੋ ਫਾਰਮ ਦਿਖਾ ਦੇ ਵੀਰੇ।
ਇੰਡੋਫਾਰਮ ਦੇਖ ਲਓ
ਇੰਡੋ ਫਾਰਮ ਵੀਹ ਪੰਜਾਹ, ਠੀਕ ਹੈ ਜੀ। ਸਾਰਾ ਟਰੈਕਟਰ ਓਰੀਜਨਲ ਹੈ, ਪਿਛਲੇ ਟਾਇਰ ਜਮਾਂ ਨਵੇਂ ਆ ਬਾਈ। ਮੁਰਲ ਹਾਂਜੀ ਹਾਂ, ਪਿਛਲੇ ਟਾਇਰ ਬਾਈ ਜੇਕੇ ਦੇ ਆ।
ਮੂਹਰਲੇ ਵੀ ਨਵੇਂ ਹੋਏ। ਇਹ ਦੋ ਹਜ਼ਾਰ ਦੋ ਮਾਡਲ ਹੈ ਫਿਰ।
ਹਾਂ, ਤੇਰਾਂ ਛੇ ਅਠਾਈ ਦੇ ਵੀਰੇ। ਇੱਧਰੋਂ ਟਰੈਕਟਰ ਦਾ ਰੰਗ ਦਿਖਾ, ਬਾਡੀ ਲਾਈਨ ਦਾ ਕਿੰਨਾ ਘੈਂਟ ਰੰਗ। ਠੀਕ ਹੈ ਜੀ। ਪਰ ਟਰੈਕਟਰ ਦੀ ਹਲਕੀ ਫੁਲਕੀ ਮਾੜਾ ਮੋਟਾ ਮਾੜਾ ਮੋਟਾ ਤੇ ਟੇਪ ਲੱਗਣੇ ਵਾਲੀ ਆ, ਬਾਕੀ ਟਰੈਕਟਰ ਪੂਰਾ ਘੈਂਟ ਹੈ। ਠੀਕ ਹੈ ਜੀ। ਮੁੱਲ ਇਹਦਾ ਵੀ ਬਾਈ ਸੇਮ ਆ।
ਸੇਮ ਇੱਕ ਚਾਲੀ।
ਇਹਦਾ ਮੁੱਲ ਇਹਦਾ ਮੁੱਲ ਥੋੜਾ ਵੱਧ ਹੈਗਾ ਵੀਰ ਦਾ, ਘੱਟ ਦਾ।
ਇਹਦਾ ਵੱਧ ਹੈ।
ਚਲ ਕੋਈ ਗੱਲ ਨਹੀਂ, ਇਹ ਆਪਾਂ ਤੁਹਾਨੂੰ ਦੇ ਦਾਂਗੇ ਇੰਨੇ ਦਾ ਬਾਈ ਜੇ ਕਿਸੇ ਨੇ ਲੈਣਾ ਹੋਇਆ। ਠੀਕ ਹੈ ਜੀ। ਆ ਜਾ ਵੀਰੇ ਅੱਗੇ। ਉਹਦੇ ਅੱਗੇ ਆ ਗਿਆ ਬਾਈ ਸਾਰਿਆਂ ਦਾ ਚਹੇਤਾ farmtrac ਸੱਠ।
ਫਾਰਮ ਟਰੈਕ ਸੱਠ।
ਠੀਕ ਹੈ ਜੀ। ਤੇ ਇਹਦਾ ਵੀ ਬਾਈ ਨੰਬਰ ਰੋਪੜ ਦਾ, ਡਬਲ ਕਲੱਚ ਹੈ, ਟਰੈਕਟਰ ਸਾਰਾ ਓਰੀਜਨਲ ਹੈ ਵੀਰੇ, ਦਿਖਾ ਦੇ ਚੰਗੀ ਤਰ੍ਹਾਂ।
ਦਿਖਾ ਦੇ ਫਿਰ,
ਠੀਕ ਹੈ ਜੀ।
ਪਿੱਛੋਂ ਵੀ ਦਿਖਾ ਦੇ।
ਇਹਦਾ ਵੀ ਰੇਟ ਆਪਾਂ ਨੇ ਨਾ ਤੁਹਾਨੂੰ ਬਾਈ ਜਮਾ ਜਾਇਜ਼ ਦੇਣਾ। ਅੱਜ ਆਪਾਂ ਤੁਹਾਨੂੰ ਰੇਟ ਮਾੜੇ ਮੋਟੇ ਫਰਕ ਤਾਂ ਦੱਸ ਕੇ ਦੱਸਣਾ, ਬਹੁਤਾ ਜ਼ਿਆਦਾ ਨਹੀਂ ਆਪਾਂ ਤੁਹਾਨੂੰ ਦੱਸਣੇ ਰੇਟ। ਕੋਈ ਆਪਾਂ ਕਈ ਵਾਰ ਕਹਿੰਦੇ ਰੇਟ ਵੱਧ ਦੱਸਦੇ ਆ ਬਾਈ, ਅੱਜ ਆਪਣੇ ਰੇਟਾਂ ਦੇ ਵਿੱਚ ਪੰਜ ਸੱਤ ਹਜ਼ਾਰ ਦੇ ਫਰਕ ਹੋਊਗਾ ਬਾਈ, ਬਹੁਤਾ ਨਹੀਂ ਹੁੰਦਾ। ਠੀਕ ਹੈ ਜੀ। ਰੋਪੜ ਨੰਬਰ ਹੈ, ਠੀਕ ਹੈ ਜੀ, ਚਾਰ ਮਾਡਲ ਹੈ, ਮੁੱਲ ਹੈਗਾ ਇਹਦਾ ਇੱਕ ਲੱਖ ਸੱਤਰ ਹਜ਼ਾਰ। ਪਿਛਲੇ ਟਾਇਰ ਬਾਈ ਚੌਦਾਂ ਦੇ ਆ, ਹੈਗੇ ਦੇਸੀ ਪਏ ਵੇ ਆ। ਠੀਕ ਹੈ ਜੀ। ਤੇ ਬਾਕੀ ਵੀਰੇ ਦੂਏ ਪਾਸੇ ਦੇ ਦਿਖਾ ਦੇ ਚੰਗੀ ਤਰ੍ਹਾਂ। ਟਰੈਕਟਰ ਬਾਈ ਰੀਜਨਲ ਹੈ ਸਾਰਾ, ਰੀਜਨਲ ਦੀ ਗਾਰੰਟੀ ਹੋਊਗੀ। ਲਾਈਟਾਂ ਵੀ ਨਵੇਂ ਮਾਡਲ ਦੀਆਂ ਪਈਆਂ ਹੋਈਆਂ, ਦਿਖਾ ਬਾਈ। ਠੀਕ ਆ, ਲਾਈਟਾਂ ਨਵੇਂ ਮਾਡਲ ਦੀਆਂ, ਬਾਕੀ ਚੱਲ ਚਲਾਵੇ ਦਾ ਟਰੈਕਟਰ ਪੂਰਾ ਘੈਂਟ ਹੈ। ਤੇ ਬਾਕੀ ਤੇ ਬਾਈ ਤਸੱਲੀ ਤੁਸੀਂ ਆ ਕੇ ਆਪਣੀ ਆਪ ਕਰਨੀ ਆ। ਬੈਟਰੀ ਬੂਟਰੀ ਜਮਾ ਓਕੇ ਆ। ਠੀਕ ਹੈ ਜੀ।
ਤੁਸੀਂ ਡੀਲਰ ਆ ਵੀਰੇ?
ਨੰਬਰ ਪਲੇਟਾਂ ਵੀ ਦੇ ਲਓ ਬਾਈ ਟਰੈਕਟਰ ਨੂੰ, ਸਰਕਾਰੀ ਪਲੇਟਾਂ ਲੱਗੀਆਂ ਵੀਆਂ। ਠੀਕ ਹੈ ਜੀ।
ਟੁੱਟ ਗਈ ਪਰ।
ਟਰੈਕਟਰ ਦੀ ਬਲੋ ਸ਼ਲੋ ਜਮਾ ਨਹੀਂ ਹੈਗੀ ਬਾਈ। ਇਹ ਦਸ ਮਿੰਟ ਵੀਹ ਮਿੰਟ ਟਰੈਕਟਰ ਨੂੰ ਗਰਮ ਕਰ ਲਿਓ, ਅੱਧਾ ਘੰਟਾ ਗਰਮ ਕਰ ਲਿਓ, ਟਰੈਕਟਰ ਜਮਾ ਸੁੱਕਾ ਏ, ਭਾਅ ਭੂਫ ਨਹੀਂ ਹੈਗੀ ਟਰੈਕਟਰ ਦੀ। ਠੀਕ ਆ, ਬਾਕੀ ਤਸੱਲੀ ਬਾਈ ਤੁਸੀਂ ਜਿਹੜੇ ਵੀ ਟਰੈਕਟਰਾਂ 'ਚ ਅਸੀਂ ਤੁਹਾਨੂੰ ਪੱਚੀ ਮਾਡਲ ਦਿਖਾਉਂਦੇ ਟਰੈਕਟਰ ਪੁਰਾਣਾ, ਤੁਸੀਂ ਆਪਣੀ ਤਸੱਲੀ ਆਪ ਤੇ ਆਪ ਕਰਕੇ ਲੈ ਕੇ ਜਾਣਾ, ਕਿਉਂਕਿ ਸਾਡੇ ਉਰੇ ਮਾਰਕੀਟ 'ਮਾ ਜਿੰਨੇ ਵੀ ਟਰੈਕਟਰ ਏਜੰਸੀ ਜਾਏ ਸਾਰੇ ਜ਼ਿਮੀਂਦਾਰਾਂ ਦੇ ਚੱਲੇ ਹੋਏ ਟਰੈਕਟਰ ਆਉਂਦੇ ਆ। ਆਪਾਂ ਅੱਗੇ ਤੁਹਾਨੂੰ ਹਰੇਕ ਵੀਡੀਓ 'ਚ ਦੱਸਦੇ ਆ। ਠੀਕ ਹੈ ਜੀ, ਆਪਾਂ ਤੁਹਾਨੂੰ ਗਾਰੰਟੀ ਚਲੋ ਦਿੰਨੇ ਆ, ਚਲੋ ਆਪਣੀ ਮਤਲਬ ਕਿ ਹਰੇਕ ਬੰਦੇ ਦਾ ਆਪਣਾ ਆਪਣਾ ਕਹਿਣ ਦਾ ਤਰੀਕਾ ਹੁੰਦਾ, ਪਰ ਤੁਸੀਂ ਆਪਣੀ ਜ਼ਿੰਮੇਵਾਰੀ ਦਾ ਟਰੈਕਟਰ ਲੈ ਕੇ ਜਾਣਾ। ਤੁਸੀਂ ਇੱਥੋਂ ਨਹੀਂ ਟਰੈਕਟਰ ਤੁਸੀਂ ਕਿਤੋਂ ਵੀ ਲੈਂਦੇ ਹੋ, ਪੁਰਾਣੇ ਟਰੈਕਟਰ ਦੀ ਕੋਈ ਲੰਬੀ ਗਾਰੰਟੀ ਨਹੀਂ ਹੁੰਦੀ ਬਾਈ।
ਕੋਈ ਜ਼ਿੰਮੇਵਾਰੀ ਨਹੀਂ।
ਆਪਾਂ ਸਿਰਫ ਤੁਹਾਨੂੰ ਦੋ ਚਾਰ ਦਿਨ ਦੀ ਗਾਰੰਟੀ ਦਿੰਦੇ ਹੁੰਦੇ ਆ। ਤੁਹਾਨੂੰ ਕੋਈ ਨੁਕਸ ਲੱਗਦਾ, ਗੱਲਬਾਤ ਲੱਗਦੀ, ਤੁਸੀਂ ਇੱਕ ਦੋ ਦਿਨ ਚ ਆਪਾਂ ਨੂੰ ਦੱਸ ਸਕਦੇ ਆ। ਸਾਲ ਛੇ ਮਹੀਨੇ ਦੀ ਆਪਣੀ ਕੋਈ ਗਾਰੰਟੀ ਨਹੀਂ ਹੁੰਦੀ ਬਾਈ ਪੁਰਾਣੇ ਟਰੈਕਟਰ ਦੀ। ਠੀਕ ਹੈ ਜੀ, ਉਹਦੇ ਅੱਗੇ ਅੱਠ ਸੌ ਪਚਵੰਜਾ ਖੜਾ ਜੀ, ਥ੍ਰੀ ਸਪੀਡ। ਠੀਕ ਹੈ ਜੀ, ਸੋਲਾਂ ਦੇ ਟਾਇਰ, ਤੇਈ ਮਾਡਲ, ਦੋ ਸੌ ਸੱਠ ਘੰਟੇ ਟਰੈਕਟਰ ਚੱਲਿਆ ਵਾ ਸਾਰਾ ਹੀ।
ਤੇਈ ਮਾਡਲ ਹੈ।
ਠੀਕ ਹੈ ਜੀ, ਕਰ ਲਓ ਚੈੱਕ। ਬਾਕੀ ਵੀਰੇ ਇੱਧਰੋਂ ਦਿਖਾ ਦੇ, ਟਰੈਕਟਰ ਜਮਾ ਸੀਸੇ ਬੰਦ ਆ, ਦੇਖੋ, ਸੌਰੀ ਸਿੱਕੇ ਬੰਦ,
ਸਿੱਕੇ ਵਰਗਾ, ਸੀਸੇ ਵਰਗਾ, ਇੱਕੇ ਗੱਲ ਹੈ।
ਸਿੱਕੇ ਬੰਦ, ਗਾਰੰਟੀ ਵਾਲਾ ਟਰੈਕਟਰ ਆ ਵੀਰੇ। ਆ ਦਿਖਾ ਦੇ ਰੰਗ ਦੇਖ, ਪੈਦਾਨਾਂ ਤੇ ਪਿਆ ਜਮਾ ਨਵਿਆਂ ਵਰਗਾ ਹੀ। ਠੀਕ ਹੈ ਜੀ, ਤੇ ਇਹਦਾ ਰੇਟ ਬਾਈ ਆਪਾਂ ਫੋਨ ਤੇ ਦੱਸ ਦਾਂਗੇ। ਠੀਕ ਹੈ ਜੀ, ਰੇਟ ਜੋ ਮਾਰਕੀਟ ਰੇਟ ਵਿੱਚ ਤੁਹਾਨੂੰ ਇਹਦਾ ਇਹਦਾ ਨੰਬਰ ਹੈ, ਸਾਰਾ ਨੰਬਰ ਜਿੱਥੇ ਦਾ ਕਹੋਗੇ ਤੁਹਾਨੂੰ ਉੱਥੇ ਦਾ ਲਵਾ ਕੇ ਦੇ ਦਾਂਗੇ। ਠੀਕ ਆ, ਰੋਪੜ ਦਾ, ਸਰਹੰਦ ਦਾ, ਪਟਿਆਲੇ ਦਾ, ਮੋਹਾਲੀ ਦਾ, ਜਿੱਥੋਂ ਦਾ ਕਹੋਗੇ ਉੱਥੇ ਦਾ ਨੰਬਰ ਲੱਗ ਜੂ। ਠੀਕ ਹੈ ਜੀ, ਤੇ ਅੱਗੇ ਆ ਗਿਆ ਜੀ ਮਹਿੰਦਰਾ ਪੰਜ ਸੌ ਪਚਾਸੀ, ਦਿਖਾ ਵੀਰੇ ਪੰਜ ਸੌ ਪਚਾਸੀ ਟਰੈਕਟਰ। ਇਹ ਵੀ ਟਰੈਕਟਰ ਬਾਈ ਚੱਲ ਚਲਾਵੇ ਇਹਦਾ ਪੂਰਾ ਵਧੀਆ। ਠੀਕ ਹੈ ਜੀ, ਉੱਪਰੋਂ ਥੋੜ੍ਹਾ ਥੋੜ੍ਹਾ ਰੰਗ ਘੱਟ ਹੈ ਟਰੈਕਟਰ ਦਾ, ਬਾਕੀ ਰੰਗ ਪੂਰਾ ਵਧੀਆ। ਟਾਇਰ ਦਿਖਾ ਪਿਛਲੇ ਪਚਾਸੀ ਨੱਬੇ ਪੈਸੇ ਟਾਇਰ ਪਏ ਆ ਬਾਈ ਜੇਕੇ ਦੇ, ਮੁਰਲੇ ਟਾਇਰ ਵੀ ਬਾਈ ਤਕਰੀਬਨ ਸੱਤਰ ਪੈਸੇ ਹੈਗੇ ਆ। ਠੀਕ ਹੈ ਜੀ, ਟਰੈਕਟਰ ਇਹ ਵੀ ਪੂਰਾ ਵਧੀਆ ਬਾਈ, ਚਲਾਈ ਚਲੂਈ ਦਾ ਆਵਾਜ਼ ਚੈੱਕ ਕਰਾਉਂਦੇ ਤੁਹਾਨੂੰ। ਲੋ ਜੀ, ਐਲ ਪ੍ਰੈਸ਼ਰ ਦੇਖੋ ਬਾਈ, ਦਿਖਾਈ ਟਰੈਕਟਰ ਐਲ ਪ੍ਰੈਸ਼ਰ ਕਿੱਥੇ ਪਿਆ, ਆਹ ਦਿਖਾ। ਠੀਕ ਹੈ ਜੀ, ਤੇ ਮਾਡਲ ਨੜਿਨਵੇਂ ਆ, ਪੰਜਾਬ ਨੰਬਰ ਆ ਬਾਈ। ਪੂਰਾ ਟਰੈਕਟਰ ਘੈਂਟ ਆ, ਚੱਲ ਚਲਾਵੇ ਦਾ, ਇੰਜਣ ਉਂਜਣ ਦਾ ਪੂਰਾ ਵਧੀਆ ਟਰੈਕਟਰ ਹੈ। ਠੀਕ ਹੈ ਜੀ, ਹੈਂ
ਆਵਾਜ਼ ਤੋਂ ਹੀ ਪਤਾ ਲੱਗਦਾ, ਮੈਂ ਆਵਾਜ਼ ਤੋਂ ਹੀ ਪਤਾ ਲੱਗਦਾ ਟਰੈਕਟਰ ਦਾ।
ਬਾਈ ਇਹਦਾ ਟਰੈਕਟਰ ਹੀ ਬਹੁਤ ਘੈਂਟ ਦੇ। ਠੀਕ ਹੈ ਜੀ, ਤੇ ਇਹਦਾ ਮੁੱਲ ਜਿਹੜਾ ਆਪਾਂ ਰੱਖਿਆ ਹੋਇਆ ਉਹ ਹੈਗਾ ਇੱਕ ਲੱਖ ਨੱਬੇ ਹਜ਼ਾਰ, ਮਾਣ ਤਾਣ ਇਹਦੇ ਵਿੱਚੋਂ ਵੀ ਵਧੀਆ ਹੋ ਜਾਊਗਾ। ਠੀਕ ਹੈ ਜੀ, ਬਾਕੀ ਅੱਜ ਦੀ ਵੀਡੀਓ ਵਿੱਚ ਆਪਾਂ ਨੇ ਤੁਹਾਨੂੰ ਬਾਈ ਜਿੰਨੇ ਵੀ ਟਰੈਕਟਰ ਦਿਖਾਏ ਆ ਸਾਰਿਆਂ ਦੇ ਰੇਟ ਬਕਾਇਦਾ ਇੱਕ ਇਹਨੂੰ ਛੱਡ ਕੇ ਸਾਰਿਆਂ ਦੇ ਦੱਸੇ ਆ। ਠੀਕ ਹੈ ਜੀ, farmtrac ਸੱਠ ਦੇ ਬਹੁਤ ਵੀਰਾਂ ਦੇ ਫੋਨ ਆਏ ਵੇ ਤੇ ਕਿਸੇ ਨੇ ਲੈਣਾ ਹੋਇਆ ਬਾਈ ਵਧੀਆ ਰੇਟ ਆ ਟਰੈਕਟਰ ਦਾ, ਟਰੈਕਟਰ ਵੀ ਵਧੀਆ, ਇੱਕ ਸੱਤਰ ਮੁੱਲ ਹੈ ਇਹਦਾ, ਆਪਾਂ ਤੁਹਾਨੂੰ ਵਧੀਆ ਮਾਣ ਤਾਣ ਕਰਕੇ ਟਰੈਕਟਰ ਮੌਕੇ ਤੇ ਦੇ ਦਾਂਗੇ। ਤੇ ਰੋਪੜ ਨੰਬਰ ਆ, ਠੀਕ ਹੈ ਜੀ। ਤੇ ਸੋਨਾਲੀਕਾ ਵੀ ਆਪਣੇ ਕੋਲ ਟਰੈਕਟਰ ਕੱਲੇ ਆਇਆ ਬਾਈ, ਤੇ ਆਪਣੇ ਕੋਲ ਦੋ ਤਿੰਨ ਟਰੈਕਟਰ ਅੱਜ ਕੱਲ੍ਹ 'ਚ ਆਏ ਆ, ਠੀਕ ਹੈ। ਇਹ ਵੀ ਟਰੈਕਟਰ ਪੂਰਾ ਘੈਂਟ ਹੈ, ਜੇ ਕਿਸੇ ਨੇ ਲੈਣਾ ਹੋਇਆ ਅੱਖਾਂ ਬੰਦ ਕਰਕੇ ਲੈ ਜਾਓ ਬਾਈ। ਇੱਕ ਚਾਲੀ ਮੁੱਲ ਆ, ਰੇਟ ਜਮਾ ਜਾਇਜ਼ ਕਰਿਆ, ਮਾੜਾ ਮੋਟਾ ਮਾਣਦਾਣੇ ਚੋਂ ਮੌਕੇ ਤੇ ਕਰ ਦਾਂਗੇ ਬਾਈ, ਠੀਕ ਹੈ ਜੀ। ਤੇ ਹੋਰ ਜਿਹੜੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਨਹੀਂ ਦੱਸੀ, ਉਹ ਤੁਸੀਂ ਸਾਡੇ ਨਾਲ ਫੋਨ ਤੇ ਲੈ ਸਕਦੇ ਆ। ਨੰਬਰ ਆਪਣਾ ਚੱਲਦਾ ਹੈਗਾ ਸਕਰੀਨ ਤੇ, ਠੀਕ ਹੈ ਜੀ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦਸ ਸੌ ਨੱਬੇ। ਬਾਕੀ ਆਪਣੇ ਕੋਲ ਰੋਟਾਵੀਟਰ ਵੀ ਹੁੰਦੇ ਆ ਜੀ ਗਰਵਾਜ ਦੇ, ਤੇ ਇੰਡੋ ਫਾਰਮ ਟਰੈਕਟਰ ਕੱਲ੍ਹ ਨੂੰ ਆਪਾਂ ਦੇਣੇ ਵੀ ਬਾਈ, ਟਰੈਕਟਰ ਵੀ ਦੇਣਾ, ਰੋਟਾਵੀਟਰ ਵੀ ਦੇਣਾ, ਅੱਜ ਵੀ ਦਿੱਤਾ ਇੱਕ ਰੋਟਾਵੀਟਰ, ਠੀਕ ਹੈ ਜੀ। ਤੇ ਕਿਸੇ ਵੀ ਨੇ ਇੰਡੋ ਫਾਰਮ ਲੈਣਾ ਹੈ ਤਾਂ ਉਹਨਾਂ ਵਾਸਤੇ ਬਾਈ ਸਪੈਸ਼ਲ ਆਫਰ ਹੈ, ਠੀਕ ਹੈ ਜੀ। ਰੇਟ ਆਪਾਂ ਨੇ ਤੁਹਾਨੂੰ ਆਪਾਂ ਆਪਾਂ ਦੱਸਦੇ ਹਾਂ, ਰੇਟ ਆਪਾਂ ਨੇ ਜਮਾਂ ਜਾਇਜ਼ ਕਰੇ ਹੋਏ ਆ ਹੁਣ, ਪਰ ਸਾਡੀ ਸ਼ਰਤ ਆਹੀ ਹੈ ਵੀ ਅਸੀਂ ਮੌਕੇ ਤੇ ਹੀ ਰੇਟ ਬਾਈ ਕਰਦੇ ਆ, ਫੋਨ ਤੇ ਥੋੜ੍ਹਾ ਕਰਕੇ ਔਖਾ ਹੋ ਜਾਂਦਾ, ਪਰ ਰੇਟ ਵਾਲਾ ਕੰਮ ਆਪਾਂ ਨੇ ਹੁਣ ਜਮਾਂ ਐਂਡ ਲਾਇਆ ਵਾ ਇੰਡੋ ਫਾਰਮ ਦਾ ਜੀ। ਇੱਕ ਤਾਂ ਜੀ ਐਸ ਟੀ ਘਟ ਗਈ, ਆਪਾਂ ਨੇ ਜੀ ਐਸ ਟੀ ਦਾ ਵੀ ਹੋਰ ਰੇਟ ਘਟਾਤਾ, ਸਿਰੇ ਵਾਲਾ ਐਨ ਕੰਮ।
ਐਂ ਡਿਸਕਾਊਂਟ ਕਰਤਾ ਪੂਰਾ ਐਂ ਹਿੱਕ ਠੋਕ ਕੇ।
ਤੇ ਹੁਣ ਆਪਾਂ ਜਿਹੜੇ ਦੋ ਤਿੰਨ ਟਰੈਕਟਰ ਦਿੱਤੇ ਆ ਹੁਣ ਆਹ ਪਿਛਲੇ ਦਿਨਾਂ 'ਚ ਜਮਾਂ ਹੀ ਐਂਡ ਵਾਲੇ ਰੇਟ ਤੇ ਦਿੱਤੇ ਟਰੈਕਟਰ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਕਰਨ ਵੀ, ਹੋਰ ਕੁਝ ਕਹਿਣਾ ਕਹਿਣਾ ਸੁਣਨਾ ਕੁਝ?
ਨਹੀਂ ਨਹੀਂ ਵੀਰ ਬਸ। ਨਾ ਨਾ।
ਠੀਕ ਹੈ ਜੀ। ਤੇ ਬਾਕੀ ਬਾਈ ਜਿਹੜਾ ਬਾਈ ਆ ਕੇ ਕਰਨਵੀਰ ਦਾ ਨਾਂ ਲਊਗਾ ਵੀ ਮੈਂ ਉਹਦੀ ਵੀਡੀਓ ਦੇਖ ਕੇ ਆਇਆ, ਉਹਨੂੰ ਉਹ ਮੌਕੇ ਤੇ ਹਜ਼ਾਰ ਰੁਪਈਆ ਹੋਰ ਡਿਸਕਾਊਂਟ ਕਰ, ਠੀਕ ਹੈ ਬਾਈ?
ਦੱਸੋ ਯਾਰ। ਹਜ਼ਾਰ ਨਹੀਂ, ਪੰਦਰਾਂ ਸੌ।
ਹਾਂ, ਚੱਲ ਪੰਦਰਾਂ ਸੌ ਕਰ ਦਾਂਗੇ।
ਪੰਦਰਾਂ ਸੌ ਕਰ ਦੇ।
ਹਾਂ ਜੀ ਹਾਂ ਬਾਈ, ਮਾੜਾ ਮੋਟਾ ਅਸੀਂ ਵੀ ਕਰਿਆ ਕਰੀ ਆ ਕੰਮ ਹਨਾ, ਇਹਦੇ ਨਾਲ ਕਹਿੰਦੇ ਵੀਡੀਓ ਵੱਧ ਚੱਲਦੀ ਹੈ।
ਹਾਂ ਕਰੇ ਗੱਲ। ਪਤਾ ਨਹੀਂ, ਵਹਿਮ ਹੈ।
ਠੀਕ ਆ ਠੀਕ ਆ।
ਬਾਕੀ ਪਤਾ ਨਹੀਂ ਕੁਛ।
ਇਹਦਾ ਯਾਰ ਦੁਕਾਨਦਾਰ ਪੰਪ ਦਿੰਦੇ ਹੁੰਦੇ ਬਲੌਗਰਾਂ ਨੂੰ, ਬਲੌਗਰਾਂ ਨੂੰ।
ਪੰਪ ਦਿੰਦੇ ਆ, ਇੱਕਣਾ ਕਹਿੰਦੇ ਆ ਹੁਣ ਜੇ ਤੂੰ ਆ ਗਿਆ ਤੈਨੂੰ ਪੱਚੀ ਸੌ ਡਿਸਕਾਊਂਟ ਦੇ ਦੇਣਾ, ਉਹ ਰੇਟ ਹੀ ਪਹਿਲਾਂ ਪੱਚੀ ਸੌ ਚੱਕ ਦੇਣਾ ਹੋਰ।
ਆਓ ਤਾਂ ਹੈ, ਆਹੀ ਕੁਛ ਹੈ।
ਬਾਕੀ ਚੱਲ ਆਪਣੀ ਆਪਣੀ ਸੋਚ ਹੈ, ਬਾਕੀ ਸੋਚ ਹੈ।
ਅੱਛਾ ਠੀਕ ਆ ਬਾਈ, ਆਪਾਂ ਦੇ ਥੋੜ੍ਹੇ ਜਿਹੇ ਕੰਮ ਹੁੰਦੇ ਨਹੀਂ ਹੈਗੇ, ਆਪਾਂ ਤਾਂ ਸਾਫ ਸੁਥਰੀ ਗੱਲ ਕਰਦੇ ਆ ਜੋ ਹੈਗੀ ਆ, ਠੀਕ ਹੈ ਜੀ।
ਹਾਂ, ਸ਼ੋਸ਼ੇਬਾਜੀ ਜੀ ਹੁੰਦੀ
ਟਰੈਕਟਰ ਤੁਹਾਡੇ ਸਾਹਮਣੇ ਖੜੇ ਆ, ਜੋ ਵੀ ਹੈਗੇ, ਤੁਸੀਂ ਆ ਕੇ ਆਪਣੀ ਤਸੱਲੀ ਆਪ ਕਰਨੀ ਹੁੰਦੀ ਆ। ਜਿੱਥੋਂ ਮਰਜ਼ੀ ਲਓ ਬਾਈ, ਮੈਂ ਨਹੀਂ ਕਹਿੰਦਾ, ਸਾਡੇ ਕੋਲੋਂ ਜਿੱਥੋਂ ਮਰਜ਼ੀ ਆਲ ਪੰਜਾਬ 'ਚ ਜਿੱਥੋਂ ਮਰਜ਼ੀ ਟਰੈਕਟਰ ਲਓ ਆਪਣਾ ਬਾਈ, ਦੇਖ ਕੇ ਪਰਖ ਕੇ ਆਪਣੀ ਤਸੱਲੀ ਕਰਕੇ ਲਓ, ਠੀਕ ਹੈ ਜੀ।
ਐਂ ਦੇਖ ਪਰਖ ਕੇ।
ਹਾਂ ਚਲੋ ਬਾਈ ਠੀਕ ਹੈ ਜੀ, ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਸਤਿ ਸ਼੍ਰੀ ਅਕਾਲ।
ਠੀਕ, ਓਕੇ ਬਾਏ।